ਪਾਲਤੂ ਜਾਨਵਰ ਰੱਖਣ ਦਾ ਸ਼ੌਂਕ ਦੁਨੀਆ ਭਰ ਦੇ ਲੋਕਾਂ ਦੇ ਵਿੱਚ ਬਹੁਤ ਤੇਜ਼ੀ ਨਾਲ ਵਧਿਆ ਹੈ। ਖਾਸ ਕਰਕੇ ਕੁੱਤੇ ਜ਼ਿਆਦਾਤਰ ਪਾਲੇ ਜਾਂਦੇ ਨੇ। ਲੋਕਾਂ ਦੇ ਵਿੱਚ ਕੁੱਤੇ ਰੱਖਣ ਦਾ ਕਰੇਜ਼ ਇੰਨਾ ਜ਼ਿਆਦਾ ਹੈ ਕਿ ਹੁਣ ਲੋਕ ਵਿਦੇਸ਼ੀ ਨਸਲ ਦੇ ਜਿਹੜੇ ਮਹਿੰਗੇ-ਮਹਿੰਗੇ ਕੁੱਤੇ ਵੀ ਰੱਖਣ ਲੱਗ ਗਏ ਨੇ ਅਤੇ ਸਟੇਟਸ ਸਿੰਬਲ ਸਮਝਿਆ ਜਾਂਦਾ ਹੈ ਇਸ ਨੂੰ। ਇਹੀ ਕਾਰਨ ਹੈ ਹੁਣ ਬੀਮਾ ਕੰਪਨੀਆਂ ਨੇ ਜਿਹੜੇ ਪਾਲਤੂ ਕੁੱਤਿਆਂ ਦਾ ਬੀਮਾ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ। ਆਮ ਤੌਰ ਤੇ ਸਿਹਤ ਬੀਮਾ ਇਨਸਾਨਾਂ ਦੇ ਲਈ ਕੀਤਾ ਜਾਂਦਾ ਹੈ, ਪਰ ਕੁਝ ਬੀਮਾ ਅਜਿਹੇ ਨੇ, ਬੀਮਾ ਕੰਪਨੀਆਂ ਨੇ ਹੁਣ ਪਾਲਤੂ ਜਾਨਵਰਾਂ ਲਈ ਵੀ ਇਹ ਜਿਹੜੇ ਸਿਹਤ ਕਵਰ ਦੀ ਪੇਸ਼ਕਸ਼ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸਦੇ ਹਾਂ ਕਿ ਆਖਿਰ ਪੈਟ ਇੰਸ਼ੋਰੈਂਸ ਕੀ ਹੁੰਦੀ ਹੈ, ਇਹਦੇ ਕੀ ਫਾਇਦੇ ਨੇ, ਇਸ ਤੇ ਕੀ ਪ੍ਰੀਮੀਅਮ ਹੈ ਅਤੇ ਪੂਰੀ ਇਹਦੀ ਜਾਣਕਾਰੀ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਦੱਸਦੇ ਹਾਂ ਪੈਟ ਇੰਸ਼ੋਰੈਂਸ ਕੀ ਹੈ। ਪਸ਼ੂ ਬੀਮਾ ਕੁੱਤਿਆਂ ਅਤੇ ਬਿੱਲੀਆਂ ਲਈ ਸਪੈਸ਼ਲ ਇੰਸ਼ੋਰੈਂਸ ਹੈ ਜੋ ਉਹਨਾਂ ਦੀ ਜਿਹੜੀ ਸਿਹਤ ਨੂੰ ਕਵਰ ਪ੍ਰਦਾਨ ਕਰਦਾ ਹੈ। ਜਿਸ ਤਰ੍ਹਾਂ ਅਸੀਂ ਆਪਣੇ ਪਰਿਵਾਰਕ ਮੈਂਬਰਾਂ ਲਈ ਸਿਹਤ ਬੀਮਾ ਖਰੀਦਦੇ ਹਾਂ ਅਤੇ ਉਸੇ ਤਰ੍ਹਾਂ ਅਸੀਂ ਆਪਣੇ ਪੈਟ ਦੇ ਲਈ ਪੈਟ ਇੰਸ਼ੋਰੈਂਸ, ਜਾਨਵਰਾਂ ਦਾ ਬੀਮਾ ਖਰੀਦ ਸਕਦੇ ਹਾਂ। ਜਿਵੇਂ ਹਾਂ ਆਪਣੀ ਸਿਹਤ ਲਈ ਅਸੀਂ ਜਿਹੜੀ ਇੰਸ਼ੋਰ ਕਰਦੇ ਹਾਂ, ਇਸ ਵਿੱਚ ਪਾਲਤੂ ਜਾਨਵਰਾਂ ਦੇ ਇਲਾਜ ਤੇ ਹੋਣ ਵਾਲੇ ਜਿਹੜਾ ਡਾਕਟਰੀ ਖਰਚ ਹੈ, ਜਿੰਨਾ ਵੀ ਟ੍ਰੀਟਮੈਂਟ ਅਸੀਂ ਕੀਤਾ ਜਾਂਦਾ ਹੈ, ਉਹ ਕਵਰ ਕੀਤਾ ਜਾਂਦਾ ਹੈ। ਸੋ ਬਜਾਜ ਅਲਾਇੰਸ ਜਨਰਲ ਇੰਸ਼ੋਰੈਂਸ ਤੇ ਕਸਟਮਰ ਸਪੋਰਟ ਦੇ ਨਾਲ ਹੋਈ ਗੱਲਬਾਤ ਦੇ ਦੌਰਾਨ ਹੈ ਉਸ ਆਧਾਰ ਤੇ ਜਿਹੜਾ ਪੈਟ ਇੰਸ਼ੋਰੈਂਸ ਵਿੱਚ ਕੁੱਤੇ ਦੇ ਇਲਾਜ ਦੌਰਾਨ ਕੋਈ ਸਰਜਰੀ ਹੁੰਦੀ ਹੈ, ਮੋਰੈਲਿਟੀ ਬੈਨੀਫਿਟ ਹੁੰਦਾ ਹੈ ਜਾਂ ਥਰਡ ਪਾਰਟੀ ਲਾਇਬਿਲਿਟੀ ਕਵਰ, ਯਾਨੀ ਕਿ ਜੇਕਰ ਤੁਹਾਡਾ ਕੁੱਤਾ ਹੈ ਕਿਸੇ ਨੂੰ ਨੁਕਸਾਨ ਪਹੁੰਚਾਉਂਦਾ ਹੈ ਤਾਂ ਉਸ ਨੁਕਸਾਨ ਦੀ ਜਿਹੜੀ ਭਰਪਾਈ ਹੈ ਉਹ ਵੀ ਕੀਤੀ ਜਾਵੇਗੀ। ਜੀ ਹਾਂ, ਇਸ ਤੋਂ ਇਲਾਵਾ ਚੋਰੀ ਜਾਂ ਗੁੰਮ ਹੋਣ ਤੇ ਵੀ ਤੁਸੀਂ ਕਲੇਮ ਲੈ ਸਕਦੇ ਹੋ। ਕਵਰ ਦੇ ਵਿੱਚ ਜਿਹੜਾ ਇਹ ਚੀਜ਼ਾਂ ਹੁੰਦੀਆਂ ਨੇ, ਸੋ ਕਵਰ ਲਾਜ਼ਮੀ ਤੌਰ ਤੇ ਬੀਮਾ ਪਾਲਿਸੀ ਵਿੱਚ ਸ਼ਾਮਲ ਕੀਤੇ ਜਾਣਗੇ, ਜੋ ਕਿ ਕੁਝ ਕਵਰ ਸ਼ਾਮਲ ਕੀਤੇ ਜਾ ਸਕਦੇ ਨੇ, ਪਰ ਇਸ ਦੇ ਨਾਲ ਜਿਹੜਾ ਵਾਧੂ ਪ੍ਰੀਮੀਅਮ ਦਾ ਭੁਗਤਾਨ ਕਰਨਾ ਹੋਵੇਗਾ। ਹੋਰ ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana.